ਮਦਰਾ ਪੀ ਕੇ ਸੌਂ ਗਿਆ ਦੇਵ ਕਾਲਾ, ਖਾਣਾ ਖਾਏ ਕੇ ਆਖਰੀ ਰਾਤ ਨੂੰ ਜੀ। ਸੋਇਆ ਮੋਇਆ ਸਮਾਨ ਜੋ ਦੇਵ ਹੋਇਆ, ਕਹਿੰਦੀ ਹੰਸ ਕੁਮਾਰੀ ਜੋ ਮਾਤ ਨੂੰ ਜੀ। ਤੁਸੀਂ ਹੋਏ ਬੇਹੋਸ਼ ਨਾ ਹੋਸ਼ ਕੋਈ, ਨਾ ਤੂੰ ਆਖਦੀ ਹੈ ਮੇਰੇ ਤਾਤ ਨੂੰ ਜੀ। ਮੇਰੀ ਸ਼ਾਦੀ ਦੇ ਕਰੋ ਖਿਆਲ ਕੋਈ, ਨਹੀਂ ਜ਼ਹਿਰ ਦੇਵੋ ਪ੍ਰਭਾਤ ਨੂੰ ਜੀ। ਜੇਕਰ ਸ਼ਾਦੀ ਨਾ ਕਰੀ ਹੈ ਤੁਸਾਂ ਮੇਰੀ, ਕੋਈ ਹੋਰ ਉਠਾਊਂ ਆਫਾਤ ਨੂੰ ਜੀ। ਬਾਗ ਧੁੱਪ ਦੇ ਨਾਲ ਕੁਮਲਾਉਣ ਲੱਗਾ, ਦਿਨੋਂ ਦਿਨ ਜਾਹੇ ਬਰਸਾਤ ਨੂੰ ਜੀ। ਬਾਗ ਧੁੱਪ ਦੇ ਨਾਲ ਕੁਮਲਾਉਣ ਲੱਗਾ, ਦਿਨੋਂ ਦਿਨ ਚਾਹੇ ਬਰਸਾਤ ਨੂੰ ਜੀ। ਸਈਆਂ ਹਾਣ ਦੀਆਂ ਸਸੁਰਾਲ ਗਈਆਂ, ਲਾਈ ਅੱਗ ਜੋ ਮੇਰੀ ਸਵਾਤ ਨੂੰ ਜੀ। ਰਹੀ ਚੇਤ ਸੋ ਚੇਤ ਹੋ ਮਾਤ ਮੇਰੀ, ਦੇਈ ਮੇਰੇ ਕੋ ਆਬੇ ਹਯਾਤ ਨੂੰ ਜੀ। ਵਰ ਆਪਣਾ ਆਪ ਮੈਂ ਲੱਭ ਲਿਆ, ਕਰ ਉਸ ਨਾਲ ਲਊਂ ਮੁਲਾਕਾਤ ਨੂੰ ਜੀ। ਮੂੰਹੋਂ ਕਹੇ ਕਿਸ਼ੋਰ ਨਾ ਦੇਰ ਹੋਵੇ, ਨਹੀਂ ਫੇਰ ਦੇਖੋ ਕਰਾਮਾਤ ਨੂੰ ਜੀ। ਆਈ ਮਾਈ ਵਿਚਾਰੀ ਨੂੰ ਸ਼ਰਮ ਭਾਰੀ, ਕਹੇ ਬਾਲਕੀ ਤਾਈਂ ਚਾਰ ਹੈ ਜੀ। ਸਾਡੀ ਨਿਗਾਹ ਦੇ ਵਿੱਚ ਹੈ ਬਾਤ ਸਾਰੀ, ਸਾਰਾ ਢੂੰਡਿਆ ਅਸਾਂ ਸੰਸਾਰ ਹੈ ਜੀ। ਜੇਕਰ ਆਪਣੇ ਆਪ ਤੈਂ ਵਰ ਲੱਭਾ, ਸਾਨੂੰ ਖੁਸ਼ੀ ਤੋਂ ਲੱਖ ਹਜ਼ਾਰ ਹੈ ਜੀ। ਤੇਰੇ ਬਾਪ ਨਾ ਸੁਬਾ ਸਲਾਹੇ ਕਰਕੇ, ਤੇਰੀ ਲੱਗਣੀ ਨਾ ਘੜੀ ਚਾਰ ਹੈ ਜੀ। ਤੇਰੇ ਬਾਪ ਨਾ ਸੁਬਾ ਸਲਾਹ ਕਰਕੇ, ਦੇਰੀ ਲੱਗਣੀ ਨਾ ਘੜੀ ਚਾਰ ਹੈ ਜੀ। ਪਿਆ ਗੁੱਸੇ ਦੇ ਵਿੱਚ ਹੈ ਬਾਪ ਤੇਰਾ, ਆਬ ਛੇੜਨਾ ਨਹੀਂ ਦਰਕਾਰ ਹੈ ਜੀ। ਕਰ ਫਿਕਰ ਨਾ ਮੁਝੇ ਹੈ ਫਿਕਰ ਸਵਾ ਭਾਰਾ, ਰੱਬ ਲਾਉਣ ਵਾਲਾ ਬੇੜਾ ਪਾਰ ਹੈ ਜੀ। ਕਰ ਫਿਕਰ ਨਾ ਮੁਝੇ ਹੈ ਫਿਕਰ ਭਾਰਾ, ਰੱਬ ਲਾਉਣ ਵਾਲਾ ਬੇੜਾ ਪਾਰ ਹੈ ਜੀ। ਦੁਖੀ ਦੇਖ ਤੈਨੂੰ ਦੁਖੀ ਜਾਨ ਮੇਰੀ, ਸਿਰੋਂ ਉਤਰੇ ਨਾ ਤੇਰਾ ਭਾਰ ਹੈ ਜੀ। ਸਾਰੀ ਬਾਤ ਬਤਾਏ ਕਿਸ਼ੋਰ ਚੰਦਾ, ਪਤੀ ਤਰਫ ਗਈ ਫੇਰ ਨਾਰ ਹੈ ਜੀ। ਕਾਲਾ ਦੇਵ ਦਾਨੋ ਦਿਨ ਅਗਲੇ ਨੂੰ, ਉੱਠ ਜਾਣ ਲੱਗਾ ਕਹਿਰਵਾਨ ਹੋਇਆ।
ਆ ਕੇ ਅੱਗਿਓਂ ਰੋਕਿਆ ਇਸਤਰੀ ਨੇ, ਕਹੇ ਪਤੀ ਨਾ ਤੁਝੇ ਧਿਆਨ ਹੋਇਆ। ਤੇਰੀ ਬਾਲਕੀ ਉਮਰ ਮੇ ਜਵਾਨ ਹੋਈ, ਵਰ ਉਸ ਦਾ ਨਹੀਂ ਜਹਾਨ ਹੋਇਆ। ਕਿਵੇਂ ਬੈਠੇਗਾ ਜਾਏ ਬਰਾਦਰੀ ਮੇ, ਤੁਝੇ ਸ਼ਰਮ ਦਾ ਨਹੀਂ ਨਿਸ਼ਾਨ ਹੋਇਆ। ਨਹੀਂ ਹੁਕਮ ਦੇ ਬਾਲਕੀ ਲਾਡਲੀ ਨੂੰ, ਮੇਰੇ ਖਿਆਲ ਮੇ ਪੀਆ ਨਾਦਾਨ ਹੋਇਆ। ਵਰ ਆਪਣੇ ਆਪ ਸੋ ਢੂੰਡ ਲਵੇ, ਜੈਸਾ ਮਨ ਪਸੰਦ ਮੇ ਆਣ ਹੋਇਆ। ਸੁੱਤਾ ਪਿਆ ਨਾ ਆਮਦੀ ਜਾਗ ਤੈਨੂੰ, ਹਿਰਦੇ ਵਿੱਚ ਨਾ ਮੂਲ ਗਿਆਨ ਹੋਇਆ। ਲਾਹੋ ਭਾਰ ਨੂੰ ਸਿਰੋਂ ਕਿਸ਼ੋਰ ਚੰਦਾ, ਅੱਛਾ ਬਾਲਕੀ ਦਾ ਹੱਥੋਂ ਦਾਨ ਹੋਇਆ। ਦਾਨੋ ਸੁਣੀ ਜਾਂ ਨਾਰ ਦੀ ਬਾਤ ਏਨੀ, ਆਈ ਹੋਸ਼ ਤੇ ਦਿਲੋਂ ਵਿਚਾਰਦਾ ਹੈ। ਇੱਕੋ ਪੁੱਤਰੀ ਉਸ ਨੇ ਦੁੱਖ ਹੋਇਆ, ਇੱਕੋ ਪੁੱਤਰੀ ਉਸ ਨੂੰ ਦੁੱਖ ਹੋਇਆ। ਧ੍ਰਿਗ ਜੰਮਣਾ ਤੇ ਸੰਸਾਰ ਦਾ ਹੈ। ਜੜ ਪੱਟਣੀ ਰਾਣੀ ਨਿਹਾਲ ਦੇ ਨੇ, ਪ੍ਰੇਮ ਉਸ ਦਾ ਬਾਤ ਬਸਾਰਦਾ ਹੈ। ਆਖਰ ਆਖਦਾ ਆਪਣੀ ਇਸਤਰੀ ਨੂੰ, ਕੋਣਾ ਢੂੰਡਿਆ ਜੋ ਕੁੰਟ ਚਾਰਦਾ ਹੈ। ਕੋਈ ਪਿਆ ਨਾ ਬਾਲਕਾ ਨਜ਼ਰ ਮੈਨੂੰ, ਫਿਕਰ ਹੰਸ ਕੁਮਾਰੀ ਦਾ ਮਾਰਦਾ ਹੈ। ਕੋਈ ਪਿਆ ਨਾ ਬਾਲਕਾ ਨਜ਼ਰ ਮੈਨੂੰ, ਫਿਕਰ ਹੰਸ ਕੁਮਾਰੀ ਦਾ ਮਾਰਦਾ ਹੈ। ਕਰੇ ਹੰਸ ਕੁਮਾਰੀ ਪਸੰਦ ਜਿਸ ਕੋ, ਕਰੇ ਹੰਸ ਕੁਮਾਰੀ ਪਸੰਦ ਜਿਸ ਕੋ, ਸੋਈ ਮੁਝੇ ਪਸੰਦ ਪੁਕਾਰਦਾ ਹੈ। ਮੈਨੂੰ ਕਰੀ ਤਲਾਸ਼ ਹੈ ਦੂਰ ਤਾਈਂ, ਮੈਨੇ ਕਰੀ ਤਲਾਸ਼ ਹੈ ਦੂਰ ਤਾਈਂ, ਔਰ ਹੌਸਲਾ ਨਾ ਕੰਮ ਕਰਦਾ ਹੈ। ਲਿਆ ਹੰਸ ਕੁਮਾਰੀ ਨੂੰ ਸੱਦ ਕੋਲੇ, ਗੋਦ ਵਿੱਚ ਬਿਠਾਏ ਪੁਚਕਾਰਦਾ ਹੈ। ਤੁਝੇ ਛੁੱਟੀ ਪਸੰਦ ਕਰ ਕੋਈ ਲੈ ਤੂੰ, ਬੋਲ ਬੋਲ ਕਿਸ਼ੋਰ ਦਾ ਹਾਰਦਾ ਜੀ। ਤੁਝੇ ਛੁੱਟੀ ਹੈ, ਤੁਝੇ ਛੁੱਟੀ ਪਸੰਦ ਕਰ ਕੋਈ ਲੈ ਤੂੰ, ਬੋਲ ਬੋਲ ਕਿਸ਼ੋਰ ਨਾ ਹਾਰਦਾ ਹੈ।